ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਤੋਂ ਲਗਭਗ 2.5 ਸਾਲ ਪਹਿਲਾਂ ਪੰਜਾਬ ਦੇ ਮਸ਼ਹੂਰ ਗਾਇਕ ਮਰਹੂਮ ਸਿੱਧੂ ਮੂਸੇਵਾਲੇ ਦਾ ਗੈਂਗਸਟਰਾਂ ਦੇ ਦੁਆਰਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ Lawrence Bishnoi ਅਤੇ Lawrence Bishnoi ਦੇ ਗਰੁੱਪ ਵੱਲੋਂ ਵੱਡੀ ਜ਼ਿੰਮੇਵਾਰੀ ਲੈ ਲਈ ਜਾਂਦੀ ਹੈ ਮਰਹੂਮ ਸਿੱਧੂ ਮੂਸੇਵਾਲੇ ਦੇ ਕਤਲ ਦੀ। ਉਸ ਤੋਂ ਬਾਅਦ ਸਿੱਧੂ ਦੇ ਪਰਿਵਾਰ ਵੱਲੋਂ ਵਾਰ-ਵਾਰ ਸੂਬੇ ਦੇ ਮੁੱਖ ਮੰਤਰੀ ਨੂੰ ਗੁਹਾਰ ਲਗਾਈ ਜਾਂਦੀ ਹੈ। ਦੂਸਰੇ ਪਾਸੇ ਸੈਂਟਰ ਸਰਕਾਰ ਅਤੇ ਤੀਜਾ ਕਾਨੂੰਨ ਦਾ ਵਾਰ-ਵਾਰ ਦਰਵਾਜ਼ਾ ਖੜਕਾਇਆ ਜਾਂਦਾ ਹੈ, ਲੇਕਿਨ ਉਹਨਾਂ ਦਿਨਾਂ ਦੇ ਵਿੱਚ Lawrence Bishnoi ਦੀ ਇੱਕ ਇੰਟਰਵਿਊ ਕਰਾਈ ਜਾਂਦੀ ਹੈ। ਸਰਕਾਰ ਸੀ ਜਿਸ ਤਰ੍ਹਾਂ ਚੱਲ ਰਹੀ ਹੈ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਦੀ ਮੌਜੂਦਗੀ ਦੇ ਵਿੱਚ ਇੱਕ ਗੈਂਗਸਟਰ ਦੀ ਇੰਟਰਵਿਊ ਹੋਣਾ, ਬਾਅਦ ਵਿੱਚ ਭਾਵੇਂ ਉਸ ਇੰਟਰਵਿਊ ਨੂੰ ਡਿਲੀਟ ਕਰ ਦਿੱਤਾ ਹੋਵੇ, ਲੇਕਿਨ ਵਾਰ-ਵਾਰ ਸੈਂਟਰ ਸਰਕਾਰ, ਉਸ ਤੋਂ ਬਾਅਦ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ, ਉਸ ਤੋਂ ਬਾਅਦ ਪਟਿਆਲਾ ਦੀ ਅਦਾਲਤ ਨੇ ਜਦੋਂ ਸਿੱਟ ਬਿਠਾਈ, ਮਿਲੀ ਭੁਗਤ ਕਿਹਦੀ ਸੀ? ਪੰਜਾਬ ਸਰਕਾਰ ਦੀ। ਵਿਧਾਨ ਸਭਾ ਦੇ ਵਿੱਚ ਵੀ ਇਹ ਮੁੱਦਾ ਵਾਰ-ਵਾਰ ਚੁੱਕਿਆ ਗਿਆ। ਕੁਲਤਾਰ ਸਿੰਘ ਸੰਧਵਾਂ ਨੇ ਖੁਦ ਕਿਹਾ ਕਿ ਕਾਲੀਆਂ ਭੇਡਾਂ ਸਾਡੇ ਵਿੱਚੋਂ ਵੀ ਨੇ। ਉਸ ਪਾਸੇ, ਦੂਸਰੇ ਪਾਸੇ ਪ੍ਰਤਾਪ ਸਿੰਘ ਬਾਜਵਾ ਵੀ ਨਹੀਂ ਕਿਹਾ ਵਿਧਾਨ ਸਭਾ ਦੇ ਵਿੱਚ ਵੀ, ਉਹਨਾਂ ਕਿਹਾ ਹੋ ਸਕਦਾ ਹੈ ਕਿ ਕਾਲੀਆਂ ਭੇਡਾਂ ਸਾਡੇ ਵਿੱਚ ਵੀ ਹੋਣ, ਜਿਨ੍ਹਾਂ ਨੇ ਮਰਹੂਮ ਸਿੱਧੂ ਮੂਸੇਵਾਲੇ ਦਾ ਕਤਲ ਕਰਵਾਇਆ ਹੋਵੇ। ਲੇਕਿਨ ਉਹਨਾਂ ਦਿਨਾਂ ਦੇ ਵਿੱਚ Lawrence Bishnoi ਦੀ ਇੰਟਰਵਿਊ ਹੋਈ ਸੀ। ਇੰਟਰਵਿਊ ਕਰਾਉਣ ਦੇ ਮਾਮਲੇ ਵਿੱਚ ਕਸੂਤਾ ਕੌਣ ਫਸਿਆ ਸੀ? ਆਮ ਆਦਮੀ ਪਾਰਟੀ ਦੀ ਸਰਕਾਰ। ਕਿਉਂਕਿ ਇੱਕ ਪਾਸੇ ਲਾਅ ਐਂਡ ਆਰਡਰ ਨੂੰ ਲੈ ਕੇ ਗੱਲ ਕੀਤੀ ਗਈ ਹੋਵੇ, ਦੂਸਰੇ ਪਾਸੇ ਉਸੇ ਲਾਅ ਐਂਡ ਆਰਡਰ ਦੇ ਵਿੱਚ Lawrence Bishnoi ਦੀ ਇੰਟਰਵਿਊ ਹੋ ਜਾਣਾ, ਜਿਸ ਦੇ ਉੱਤੇ ਕਈ ਹਜ਼ਾਰਾਂ ਪਰਚੇ ਨੇ, ਕਈ ਕਤਲ ਕਾਂਡ ਉਹਨਾਂ ਦੀ ਜਿਹੜੀ ਹੈ ਮੌਜੂਦਗੀ ਦੇ ਵਿੱਚ ਹੋਏ ਨੇ। ਯਾਨੀ ਕਿ ਉਸ ਨੂੰ ਲੈ ਕੇ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ, ਪੰਜਾਬ ਪੁਲਿਸ ਨੇ ਆਪਣੇ ਹੀ DSP ਖਿਲਾਫ ਹੁਣ ਕਾਰਵਾਈ ਕਰਨੀ ਪਈ। ਲਾਰੈਂਸ ਦੀ ਇੰਟਰਵਿਊ ਕਰਾਉਣ ਵਾਲੇ DSP Gursher Singh Sandhu ਨੂੰ ਅਹੁਦੇ ਤੋਂ ਬਰਖਾਸਤ ਕਰ ਦਿੱਤਾ ਗਿਆ ਹੈ। ਪਹਿਲਾਂ ਪੰਜਾਬ ਪੁਲਿਸ ਨੇ DGP ਨੂੰ ਇਹ ਮੰਨਣ ਲਈ ਤਿਆਰ ਨਹੀਂ ਸਨ ਕਿ Lawrence Bishnoi ਪੰਜਾਬ 'ਚੋਂ ਕੋਈ, ਪਰੰਤੂ ਕੋਰਟ ਦੇ ਹੁਕਮਾਂ ਨੇ ਹੀ ਪਿਆਜ਼ ਸਾਹਮਣੇ ਲਿਆ ਦਿੱਤਾ। ਪਹਿਲਾਂ ਪੰਜਾਬ ਸਰਕਾਰ ਇਹ ਮੰਨ ਹੀ ਨਹੀਂ ਰਹੀ ਸੀ, ਜਦੋਂ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਕਿਹਾ ਕਿ ਜਿਹੜੀ ਇਹ ਇੰਟਰਵਿਊ ਹੋਈ ਹੈ, ਪਹਿਲੀ ਇੰਟਰਵਿਊ ਹੋਈ ਹੈ ਮੋਹਾਲੀ ਦੇ ਵਿੱਚ, ਦੂਸਰੀ ਇੰਟਰਵਿਊ ਹੋਈ ਹੈ ਗੁਜਰਾਤ ਦੇ ਵਿੱਚ, ਲੇਕਿਨ ਪੰਜਾਬ ਸਰਕਾਰ ਇਸ ਨੂੰ ਮੰਨਣ ਲਈ ਬਿਲਕੁਲ ਤਿਆਰ ਨਹੀਂ ਸੀ। ਜਦੋਂ ਪੁਖਤਾ ਸਬੂਤ ਦਿੱਤੇ ਗਏ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ, ਮੌਕੇ ਤੇ ਵਿਵਾਦਾਂ ਦੇ ਵਿੱਚ ਘਿਰ ਗਈ ਆਮ ਆਦਮੀ ਪਾਰਟੀ ਦੀ ਸਰਕਾਰ ਅਤੇ ਸੂਬੇ ਦੇ ਮੁੱਖ ਮੰਤਰੀ ਅਤੇ ਲਾਅ ਐਂਡ ਆਰਡਰ ਨੂੰ ਲੈ ਕੇ ਕਈ ਨਿਸ਼ਾਨੀਆਂ, ਸਵਾਲ ਖੜ੍ਹੇ ਕੀਤੇ ਗਏ। ਇੱਧਰ ਜੇ ਗੱਲ ਕਰੀਏ, ਹੁਣ ਆਖਰਕਾਰ ਕਸੂਤੀ ਫਸੀ ਹੋਈ ਸਰਕਾਰ ਨੂੰ ਐਕਸ਼ਨ ਲੈਣਾ ਪਿਆ। DSP Gursher Singh Sandhu, ਜਿਨ੍ਹਾਂ ਦੀ ਮੌਜੂਦਗੀ ਦੇ ਵਿੱਚ Lawrence Bishnoi ਦੀ ਇੰਟਰਵਿਊ ਹੋਈ, ਅੱਜ ਉਹਨਾਂ ਨੂੰ ਪੰਜਾਬ ਸਰਕਾਰ ਨੇ ਮੁਅੱਤਲ ਬਰਖਾਸਤ ਕਰ ਦਿੱਤਾ ਹੈ।